ਹਾਂਜੀ, ਸਵਾਗਤ ਹੈ ਇੱਕ ਨਵੀਂ ਕਹਾਣੀ ਦੇ ਵਿੱਚ। ਪਿਛਲੀ ਰਾਤ ਜਿਸ ਦਰਦ ਤੇ ਤਕਲੀਫ ਵਿੱਚ ਮੈਂ ਗੁਜ਼ਰੀ ਸੀ, ਅੱਜ ਦੀ ਰਾਤ ਮੈਂ ਆਰਾਮ ਕਰਨਾ ਚਾਹੁੰਦੀ ਸੀ। ਆਖਰਕਾਰ ਮੈਂ ਵੀ ਤਾਂ ਇਨਸਾਨ ਹਾਂ, ਮੇਰੇ ਵੀ ਕੋਈ ਜਜ਼ਬਾਤ ਨੇ, ਮੇਰੇ ਸੀਨੇ ਵਿੱਚ ਦਿਲ ਹੈ ਤੇ ਜਾਨ ਵੀ, ਜੋ ਜ਼ਖਮੀ ਹੋ ਜਾਂਦੀ ਹੈ। ਪਰ ਪਿਛਲੇ ਪੰਜ ਸਾਲਾਂ ਤੋਂ ਮੈਨੂੰ ਨਹੀਂ ਪਤਾ ਸੀ ਕਿ ਮੇਰੇ ਦਿਲ ਵਿੱਚ ਸਰੀਰ ਦੇ ਕਿਹੜੇ ਹਿੱਸੇ ਵਿੱਚ ਛੁਪ ਕੇ ਬੈਠਾ ਸੀ। ਰੂਹ ਕਿੰਨੇ ਜ਼ਖਮਾਂ ਨਾਲ ਸਿਸਕ ਰਹੀ ਸੀ ਤੇ ਜਜ਼ਬਾਤ ਉਹ ਤਾਂ ਪਤਾ ਨਹੀਂ ਕਿੰਨੀ ਵਾਰ ਕੁਚਲੇ ਗਏ ਸੀ ਤੇ ਆਪਣੇ ਆਖਰੀ ਸਾਹ ਲੈਣਾ ਭੁੱਲ ਗਏ ਸੀ। ਪਰ ਸਰਬਜੀਤ ਨੂੰ ਤਾਂ ਮੇਰੇ ਜਜ਼ਬਾਤਾਂ ਦੀ ਕੋਈ ਪਰਵਾਹ ਨਹੀਂ ਸੀ। ਉਸ ਨੂੰ ਤਾਂ ਬਸ ਉਹਨਾਂ ਪੈਸਿਆਂ ਨਾਲ ਮਤਲਬ ਸੀ ਜੋ ਉਹ ਹਰ ਰਾਤ ਗਾਹਕਾਂ ਤੋਂ ਲੈਂਦੀ ਸੀ। ਉਹਨਾਂ ਦਰਿੰਦਿਆਂ ਨੂੰ ਸਾਡੇ ਹਵਾਲੇ ਕਰਦੀ ਹੁੰਦੀ ਸੀ, ਕਹਿੰਦੀ, ਜਾਓ ਮੀਆਂ, ਅੱਜ ਦੀ ਰਾਤ ਐਸ਼ ਕਰੋ। ਮੈਂ ਇਸ ਕੋਠੇ ਵਿੱਚ ਸਭ ਤੋਂ ਜ਼ਿਆਦਾ ਸੋਹਣੀ ਤੇ ਘੱਟ ਉਮਰ ਦੀ ਸੀ। ਮੇਰੀ ਉਮਰ ਸਿਰਫ ਵੀਹ ਸਾਲ ਦੀ ਸੀ। ਹੁਣ ਤਾਂ ਮੈਂ ਗਿਣਤੀ ਭੁੱਲ ਗਈ ਸੀ ਕਿ ਇਹਨਾਂ ਵੀਹ ਸਾਲਾਂ ਵਿੱਚ ਮੈਂ ਪਤਾ ਨਹੀਂ ਕਿੰਨੀ ਵਾਰ ਦਰਿੰਦਿਆਂ ਦਾ ਨਿਸ਼ਾਨਾ ਬਣੀ ਸੀ। ਕਿੰਨੀ ਵਾਰ ਮੇਰੀਆਂ ਸਿਸਕੀਆਂ ਤੇ ਚੀਕਾਂ ਕਮਰੇ ਦੀਆਂ ਕੰਧਾਂ ਨਾਲ ਟਕਰਾ ਕੇ ਨਿਕਲੀਆਂ ਸੀ। ਮੇਰੇ ਸਰੀਰ ਦਾ ਕੋਈ ਵੀ ਹਿੱਸਾ ਇਹੋ ਜਿਹਾ ਨਹੀਂ ਸੀ ਜਿਸ 'ਤੇ ਦਰਿੰਦਗੀ ਦੇ ਨਿਸ਼ਾਨ ਨਾ ਹੋਵੇ। ਕੱਲ੍ਹ ਰਾਤ ਜਿਸ ਜਾਨਵਰ ਨਾਲ ਮੇਰਾ ਪਾਲਾ ਪਿਆ ਸੀ, ਉਸ ਨੇ ਤਾਂ ਆਪਣੇ ਦੰਦਾਂ ਨਾਲ ਮੈਨੂੰ ਲਹੂ-ਲੁਹਾਨ ਕਰ ਦਿੱਤਾ। ਮੇਰੇ ਮੂੰਹ ਨੂੰ ਵੀ ਨਹੀਂ ਛੱਡਿਆ ਸੀ। ਮੇਰੇ ਬੁੱਲ੍ਹ ਨੀਲੇ ਹੋ ਗਏ ਸੀ। ਉਹ ਸੀ ਕਿ ਉਸ ਦੀ ਹਵਸ ਪੂਰੀ ਨਹੀਂ ਹੋ ਰਹੀ ਸੀ। ਆਖਰਕਾਰ ਮੈਂ ਉਸਦੇ ਸਿਰ 'ਤੇ ਜ਼ੋਰ ਨਾਲ ਗੁਲਦਸਤਾ ਮਾਰਿਆ। ਇਹ ਸਭ ਦੇਖ ਕੇ ਸਰਬਜੀਤ ਮੇਰੇ 'ਤੇ ਗੁੱਸਾ ਹੋਈ, ਕਿਉਂਕਿ ਮੈਂ ਉਸਦਾ ਇੰਨਾ ਅਮੀਰ ਗਾਹਕ ਜ਼ਖਮੀ ਕਰ ਦਿੱਤਾ ਸੀ। ਪਰ ਮੇਰੇ ਜ਼ਖਮਾਂ ਦੀ ਕਿਸੇ ਨੂੰ ਪਰਵਾਹ ਨਹੀਂ ਸੀ। ਇੱਥੇ ਸ਼ਾਇਦ ਕੋਈ ਮੈਨੂੰ ਇਨਸਾਨ ਸਮਝਣ ਨੂੰ ਤਿਆਰ ਨਹੀਂ ਸੀ, ਇਸ ਲਈ ਮੇਰੀ ਹਰ ਰਾਤ ਦਰਦ ਭਰੀ ਹੁੰਦੀ ਸੀ। ਅੱਜ ਤਾਂ ਮੈਂ ਸਰਬਜੀਤ ਦੇ ਸਾਹਮਣੇ ਹੱਥ ਜੋੜ ਦਿੱਤੇ ਤੇ ਕਿਹਾ, ਮੈਨੂੰ ਅੱਜ ਦੀ ਰਾਤ ਬਖਸ਼ ਦੇ। ਉਸਨੇ ਕਿਹਾ ਕਿ ਇੱਕ ਤਾਂ ਪਹਿਲਾਂ ਤੂੰ ਮੇਰਾ ਗਾਹਕ ਭਜਾ ਦਿੱਤਾ ਤੇ ਹੁਣ ਕਹਿ ਰਹੀ ਆਂ ਆਰਾਮ ਕਰਨ ਦਿਆਂ। ਅੱਜ ਤਾਂ ਮੈਂ ਤੇਰੇ ਕਮਰੇ ਵਿੱਚ ਦੋ ਬੰਦੇ ਛੱਡਾਂਗੀ। ਉਸ ਡਾਇਣ ਨੇ ਮੈਨੂੰ ਪੰਜ ਸਾਲਾਂ ਵਿੱਚ ਮੇਰੇ ਤੇ ਬਿਲਕੁਲ ਤਰਸ ਨਹੀਂ ਕੀਤਾ ਜੋ ਅੱਜ ਤਰਸ ਕਰਦੀ। ਮੈਂ ਖੁਦ ਨੂੰ ਘੜੀਸਦੇ ਹੋਏ ਕਮਰੇ ਵਿੱਚ ਚਲੀ ਗਈ ਤੇ ਉੱਪਰ ਵਾਲੇ ਅੱਗੇ ਅਰਦਾਸ ਕਰਨ ਲੱਗੀ ਕਿ ਅੱਜ ਦੀ ਰਾਤ ਕਿਸੇ ਗੁਨਾਹਗਾਰ ਨੂੰ ਮੇਰੇ ਕਮਰੇ ਵਿੱਚ ਨਾ ਭੇਜੀਂ। ਪਰ ਮੈਂ ਅਜੇ ਸੋਚ ਰਹੀ ਸੀ ਕਿ ਦਰਵਾਜ਼ਾ ਜ਼ੋਰ ਨਾਲ ਖੜਕਿਆ। ਇਹ ਦਰਵਾਜ਼ਾ ਖੜਕਿਆ ਨਹੀਂ, ਮੇਰੀ ਮੌਤ ਦੀ ਰਾਤ ਸੀ। ਪਰ ਮੈਂ ਨਿਢਾਲ ਪਈ ਰਹੀ। ਮੇਰੇ ਸਰੀਰ ਵਿੱਚ ਬਹੁਤ ਦਰਦ ਹੋ ਰਿਹਾ ਸੀ, ਮੇਰੇ ਤੋਂ ਉੱਠਿਆ ਨਹੀਂ ਜਾ ਰਿਹਾ ਸੀ। ਪਰ ਨਾ ਚਾਹੁੰਦੇ ਹੋਏ ਮੈਂ ਉੱਠ ਕੇ ਦਰਵਾਜ਼ਾ ਖੋਲ੍ਹਿਆ ਤਾਂ ਉਹ ਡਾਇਣ ਸਰਬਜੀਤ ਮੇਰੇ ਸਾਹਮਣੇ ਖੜ੍ਹੀ ਸੀ। ਮੈਨੂੰ ਦੇਖਣ ਲੱਗੀ ਤੇ ਉਸਨੇ ਜਲਦੀ ਤਿਆਰ ਹੋ ਜਾਣ ਲਈ ਕਿਹਾ, ਕਿਉਂਕਿ ਉਹ ਕਹਿੰਦੀ, ਤੇਰੇ ਲਈ ਇੱਕ ਖਾਸ ਮੁੰਡਾ ਆਇਆ ਹੈ, ਅੱਜ ਦੀ ਰਾਤ ਤੈਨੂੰ ਨਾਲ ਲੈ ਕੇ ਜਾਏਗਾ। ਖਬਰਦਾਰ ਜੇ ਤੂੰ ਕੋਈ ਨਖਰਾ ਕੀਤਾ, ਨਹੀਂ ਤਾਂ ਅੰਜਾਮ ਦੀ ਜ਼ਿੰਮੇਵਾਰ ਤੂੰ ਖੁਦ ਹੋਵੇਂਗੀ। ਜੇ ਹਿੰਮਤ ਨਹੀਂ ਹੋ ਰਹੀ ਤਾਂ ਤੈਨੂੰ ਮੈਂ ਇੰਜੈਕਸ਼ਨ ਲਗਾ ਦਿੰਦੀ ਹਾਂ, ਕਿਉਂਕਿ ਹਰ ਹਾਲ ਵਿੱਚ ਤੈਨੂੰ ਉਸ ਨੂੰ ਖੁਸ਼ ਕਰਨਾ ਜਾਣਾ ਹੈ। ਉਸ ਦੀਆਂ ਗੱਲਾਂ ਸੁਣ ਕੇ ਮੈਂ ਲੰਮਾ ਸਾਹ ਲਿਆ ਤੇ ਕਿਹਾ, ਅੱਧੇ ਘੰਟੇ ਤੱਕ ਆਉਂਦੀ ਹਾਂ। ਉਹ ਇਹ ਕਹਿ ਕੇ ਚਲੀ ਗਈ। ਮੈਂ ਆਪਣੇ ਆਪ ਨੂੰ ਆਉਣ ਵਾਲੀਆਂ ਤਕਲੀਫਾਂ ਲਈ ਤਿਆਰ ਕਰਨ ਲੱਗੀ, ਕਿਉਂਕਿ ਜਿਸ ਰਾਤ ਕੋਈ ਗਾਹਕ ਮੈਨੂੰ ਲੈ ਕੇ ਜਾਣ ਲਈ ਆਉਂਦਾ ਸੀ, ਉਹ ਰਾਤ ਮੇਰੀ ਬਹੁਤ ਦਰਦਨਾਕ ਹੁੰਦੀ ਸੀ। ਇੰਨੇ ਜ਼ਿਆਦਾ ਪੈਸੇ ਦੇ ਕੇ ਜਾਣ ਵਾਲਾ ਮੇਰੇ ਤੋਂ ਵਸੂਲੀ ਵੀ ਵੱਡੀ ਹੀ ਕਰਦਾ। ਜੇ ਉਸ ਦਾ ਦਿਲ ਖੁਦ ਭਰ ਜਾਂਦਾ ਤਾਂ ਉਹ ਮੈਨੂੰ ਆਪਣੇ ਦਰਿੰਦੇ ਦੋਸਤਾਂ ਦੇ ਹਵਾਲੇ ਕਰ ਦਿੰਦਾ। ਇਸ ਲਈ ਮੈਨੂੰ ਮਜਬੂਰਨ ਇੰਜੈਕਸ਼ਨ ਲਗਾਉਣਾ ਪੈਂਦਾ ਤਾਂ ਕਿ ਨਸ਼ੇ ਦੀ ਹਾਲਤ ਵਿੱਚ ਮੈਨੂੰ ਕੁਝ ਵੀ ਯਾਦ ਨਾ ਰਹੇ। ਹੁਣ ਮੈਂ ਲੜਖੜਾਉਂਦੇ ਹੋਏ ਹੇਠਾਂ ਆਈ ਤਾਂ ਸਾਹਮਣੇ ਇੱਕ ਬਹੁਤ ਸੋਹਣਾ ਨੌਜਵਾਨ ਖੜ੍ਹਾ ਸੀ। ਦੇਖਣ ਵਿੱਚ ਤਾਂ ਉਹ ਸ਼ਰੀਫ ਘਰਾਣੇ ਦਾ ਲੱਗ ਰਿਹਾ ਸੀ। ਖੈਰ, ਮੈਂ ਉਸਦੇ ਚਿਹਰੇ ਦੇ ਪਿੱਛੇ ਬਹੁਤ ਵੱਡੇ ਜਾਨਵਰ ਨੂੰ ਛੁਪਿਆ ਦੇਖਿਆ, ਇਸ ਲਈ ਬਗੈਰ ਉਸ ਦੀ ਸ਼ਕਲ ਤੇ ਗੌਰ ਕੀਤੇ ਉਸ ਦੀ ਗੱਡੀ ਵਿੱਚ ਜਾ ਕੇ ਬੈਠ ਗਈ। ਮੇਰਾ ਦਿਮਾਗ ਇੱਕਦਮ ਸੁੰਨ ਹੋ ਗਿਆ। ਮੈਂ ਸੀਟ ਤੇ
ਸਿਰ ਟਿਕਾ ਕੇ ਅੱਖਾਂ ਬੰਦ ਕਰ ਲਈਆਂ। ਉਹ ਗੱਡੀ ਚਲਾਉਂਦੇ ਹੋਏ ਮੈਨੂੰ ਪੁੱਛਣ ਲੱਗਿਆ ਕਿ ਤੇਰਾ ਨਾਮ ਕੀ ਹੈ? ਪਹਿਲੀ ਵਾਰ ਕਿਸੇ ਬੰਦੇ ਨੇ ਗੱਲ ਤੇ ਮੈਨੂੰ ਹਾਸਾ ਆਇਆ, ਕਿਉਂਕਿ ਅੱਜ ਤੱਕ ਕਿਸੇ ਨੇ ਮੇਰਾ ਨਾਮ ਨਹੀਂ ਪੁੱਛਿਆ ਸੀ ਤੇ ਨਾ ਹੀ ਕਿਸੇ ਨੂੰ ਮੇਰੇ ਨਾਮ ਨਾਲ ਮਤਲਬ ਸੀ। ਮੈਂ ਬੜੀ ਬੇਦਰਦੀ ਨਾਲ ਕਿਹਾ, ਤੈਨੂੰ ਜੋ ਪਸੰਦ ਉਸ ਨਾਮ ਨਾਲ ਮੈਨੂੰ ਬੁਲਾ ਸਕਦਾ ਹੈ, ਕਿਉਂਕਿ ਮੈਂ ਖੁਦ ਆਪਣਾ ਨਾਮ ਭੁੱਲ ਚੁੱਕੀ ਹਾਂ। ਉਸਨੇ ਕਿਹਾ, ਕੋਈ ਆਪਣਾ ਨਾਮ ਵੀ ਭੁੱਲਦਾ ਹੈ? ਮੈਂ ਕਿਹਾ, ਮੈਂ ਪਿਛਲੇ ਪੰਜ ਸਾਲਾਂ ਤੋਂ ਆਪਣਾ ਨਾਮ, ਆਪਣੀ ਪਹਿਚਾਣ, ਆਪਣੀ ਇੱਜ਼ਤ ਸਭ ਕੁਝ ਭੁੱਲ ਚੁੱਕੀ ਹਾਂ, ਇਸ ਲਈ ਹੁਣ ਕੁਝ ਵੀ ਫਰਕ ਨਹੀਂ ਪੈਂਦਾ। ਤੂੰ ਵੀ ਮੇਰੇ ਨਾਲ ਜ਼ਿਆਦਾ ਫਰੈਂਕੀ ਹੋਣ ਦੀ ਕੋਸ਼ਿਸ਼ ਨਾ ਕਰ, ਬਸ ਆਪਣਾ ਮਤਲਬ ਕੱਢ ਤੇ ਮੈਨੂੰ ਪੈਸੇ ਦੇ ਤੇ ਵਾਪਸ ਉੱਥੇ ਹੀ ਛੱਡ ਦੇ। ਮੇਰਾ ਨਾਮ ਪ੍ਰਕਾਸ਼ ਹੈ, ਚੱਲ ਤੈਨੂੰ ਮੈਂ ਆਪਣਾ ਘਰ ਦਿਖਾਉਂਦਾ ਹਾਂ। ਮੇਰੀਆਂ ਗੱਲਾਂ ਸੁਣ ਕੇ ਉਸਨੇ ਜਵਾਬ ਦਿੱਤਾ। ਉਸਨੇ ਆਪਣਾ ਨਾਮ ਦੱਸਿਆ ਤੇ ਇੱਕ ਆਲੀਸ਼ਾਨ ਘਰ ਦੇ ਸਾਹਮਣੇ ਗੱਡੀ ਰੋਕ ਦਿੱਤੀ। ਮੈਂ ਉਸਦੇ ਬਾਅਦ ਦੇ ਜਵਾਬ ਵਿੱਚ ਕੁਝ ਨਹੀਂ ਬੋਲੀ, ਬਸ ਚੁੱਪਚਾਪ ਉਤਰਨ ਵਾਲੀ ਹੀ ਸੀ ਕਿ ਉਸਨੇ ਅੱਗੇ ਹੋ ਕੇ ਮੇਰੀ ਸਾਈਡ ਵਾਲੀ ਗੱਡੀ ਦਾ ਦਰਵਾਜ਼ਾ ਖੋਲ੍ਹ ਦਿੱਤਾ। ਮੈਨੂੰ ਅੱਜ ਤੱਕ ਇੰਨੀ ਇੱਜ਼ਤ ਕਿਸੇ ਨੇ ਨਹੀਂ ਦਿੱਤੀ ਸੀ, ਇਸ ਲਈ ਮੈਂ ਥੋੜ੍ਹੀ ਕਨਫਿਊਜ਼ ਹੋ ਗਈ, ਕਿਉਂਕਿ ਸਾਡੇ ਵਰਗੀਆਂ ਔਰਤਾਂ ਦੀ ਇੱਜ਼ਤ ਕੋਈ ਨਹੀਂ ਕਰਦਾ, ਬਸ ਲੋਕ ਆਪਣਾ ਮਤਲਬ ਪੂਰਾ ਕਰਦੇ ਨੇ ਤੇ ਕਿਸੇ ਕੂੜੇਦਾਨ ਵਿੱਚ ਸੁੱਟ ਕੇ ਚਲੇ ਜਾਂਦੇ ਨੇ। ਇਸ ਲਈ ਮੇਰੇ ਨਾਲ ਪਹਿਲੀ ਵਾਰ ਹੋਇਆ ਕਿਸੇ ਨੇ ਮੈਨੂੰ ਇਸ ਤਰ੍ਹਾਂ ਇੱਜ਼ਤ ਦਿੱਤੀ, ਮੇਰਾ ਨਾਮ ਵੀ ਪੁੱਛਿਆ। ਪਰ ਫਿਰ ਵੀ ਮੈਂ ਜਾਣਦੀ ਸੀ ਕਿ ਥੋੜ੍ਹੀ ਹੀ ਦੇਰ ਬਾਅਦ ਇਹ ਆਪਣਾ ਆਪ ਮੈਨੂੰ ਦਿਖਾਏਗਾ ਤੇ ਚੱਲਦਾ ਕਰੇਗਾ, ਇਸ ਲਈ ਮੈਂ ਇਸ ਗੱਲ ਤੇ ਜ਼ਿਆਦਾ ਗੌਰ ਨਹੀਂ ਕੀਤੀ ਤੇ ਉਸ ਦੇ ਮਗਰ ਚੱਲ ਪਈ। ਮੇਰੇ ਕਦਮ ਲੜਖੜਾ ਰਹੇ ਸੀ ਕਿਉਂਕਿ ਨਸ਼ਾ ਹੁਣ ਮੈਨੂੰ ਚੜ੍ਹਨ ਲੱਗਾ ਸੀ। ਮੈਂ ਅਚਾਨਕ ਡਿੱਗਣ ਲੱਗੀ ਤਾਂ ਉਸਨੇ ਮੈਨੂੰ ਫੜ ਲਿਆ ਤੇ ਆਪਣੀਆਂ ਬਾਹਾਂ ਵਿੱਚ ਉਠਾ ਕੇ ਮੈਨੂੰ ਬੈੱਡਰੂਮ ਵਿੱਚ ਲੈ ਗਿਆ। ਬੈੱਡ ਤੇ ਲੰਮਾ ਪਾ ਦਿੱਤਾ ਤੇ ਕਿਹਾ, ਕੀ ਜ਼ਰੂਰਤ ਸੀ ਇੰਨੀ ਡੋਜ਼ ਲੈਣ ਦੀ? ਉਸ ਦੇ ਲਹਿਜੇ ਵਿੱਚ ਫਿਕਰਮੰਦੀ ਸੀ। ਮੈਂ ਕਿਹਾ, ਇਹ ਨਸ਼ਾ ਹੀ ਤਾਂ ਹੈ ਜੋ ਮੇਰੇ ਦਰਦ ਤੇ ਤਕਲੀਫ ਦਾ ਅਹਿਸਾਸ ਮੈਨੂੰ ਨਹੀਂ ਹੋਣ ਦਿੰਦਾ, ਨਹੀਂ ਤਾਂ ਹੋਸ਼ੋ ਹਵਾਸ ਵਿੱਚ ਇਸ ਤਰ੍ਹਾਂ ਦਾ ਵਹਿਸ਼ੀਪੁਣਾ ਮੈਂ ਸਹਿ ਨਹੀਂ ਸਕਦੀ, ਮਰ ਜਾਂਦੀ ਹਾਂ। ਉਹ ਮੇਰੇ ਨਾਲ ਬੈਠ ਗਿਆ ਤੇ ਅਫਸੋਸ ਭਰਿਆ ਨਿਗਾਹਾਂ ਨਾਲ ਮੈਨੂੰ ਦੇਖਣ ਲੱਗਿਆ ਤੇ ਕਹਿੰਦਾ, ਬੇਫਿਕਰ ਰਹਿ, ਮੈਂ ਇਸ ਤਰ੍ਹਾਂ ਨਹੀਂ ਕਰਾਂਗਾ, ਇਸ ਲਈ ਰਿਲੈਕਸ ਹੋ ਕੇ ਬੈਠ ਜਾ। ਮੈਂ ਅਜੇ ਬਹੁਤ ਸਾਰੀਆਂ ਗੱਲਾਂ ਕਰਨੀਆਂ ਨੇ। ਮੈਂ ਕਿਹਾ ਕਿ ਮੈਂ ਬੰਦਿਆਂ ਨੂੰ ਹਮੇਸ਼ਾ ਵਹਿਸ਼ੀ ਹੀ ਲਿਖਿਆ ਹੈ ਜਦੋਂ ਤੋਂ ਹੋਸ਼ ਸੰਭਾਲਿਆ ਹੈ। ਆਪਣੇ ਪਿਓ ਦਾ ਜ਼ੁਲਮ ਸਹਿਆ। ਮੇਰੀ ਮਾਂ ਤਾਂ ਮੈਨੂੰ ਜਨਮ ਦੇਣ ਤੋਂ ਬਾਅਦ ਦਮ ਤੋੜ ਗਈ ਸੀ। ਪਿਓ ਨੇ ਮੈਨੂੰ ਮਨਹੂਸ ਕਿਹਾ ਤੇ ਇੱਕ ਬੁੱਢੇ ਸ਼ਖਸ ਦੇ ਹੱਥੀਂ ਵਿੱਚ ਵੇਚ ਦਿੱਤਾ। ਉਦੋਂ ਤੋਂ ਮੇਰਾ ਸੌਦਾ ਹੀ ਹੁੰਦਾ ਆ ਰਿਹਾ ਹੈ। ਇੱਕ ਦੇ ਬਾਅਦ ਇੱਕ ਪਤਾ ਨਹੀਂ ਕਿੰਨੇ ਗਾਹਕ ਆਏ ਜਿਨ੍ਹਾਂ ਨੇ ਮੈਨੂੰ ਕੁਝ ਪਲ ਦੇ ਲਈ ਖਰੀਦਿਆ, ਆਪਣੀ ਖੁਆਇਸ਼ ਪੂਰੀ ਕੀਤੀ ਤੇ ਫਿਰ ਇਸੇ ਤਰ੍ਹਾਂ ਛੱਡ ਕੇ ਚਲੇ ਗਏ। ਜਿਵੇਂ ਮੇਰੇ ਅੰਦਰ ਦਿਲ ਨਹੀਂ ਧੜਕਦਾ, ਇੱਕ ਬੇਜਾਨ ਮੋਮ ਦੀ ਗੁੱਡੀ ਵਰਗੀ ਹਾਂ। ਜਿਵੇਂ ਮੈਂ ਨਹੀਂ ਜਾਣਦੀ ਕਿ ਮੈਂ ਆਪਣੇ ਦਿਲ ਦਾ ਹਾਲ ਉਹਨੂੰ ਕਿਉਂ ਦੱਸ ਬੈਠੀ ਹਾਂ। ਮੈਂ ਆਪਣੇ ਖਰੀਦਦਾਰਾਂ ਦੇ ਸਾਹਮਣੇ ਕਦੇ ਵੀ ਖੁਦ ਨੂੰ ਕਮਜ਼ੋਰ ਪੇਸ਼ ਨਹੀਂ ਕੀਤਾ ਸੀ, ਕਿਉਂਕਿ ਜੋ ਕੀਮਤ ਭਰ ਕੇ ਚੰਦ ਘੰਟਿਆਂ ਲਈ ਮੈਨੂੰ ਅਪਣਾਉਂਦੇ, ਉਹ ਮੇਰਾ ਦੁੱਖ ਸੁਣਨ ਲਈ ਥੋੜ੍ਹੀ ਨਾ ਅਪਣਾਉਂਦੇ ਸੀ। ਉਹਨਾਂ ਨੂੰ ਤਾਂ ਕੁਝ ਪਲ ਲਈ ਆਪਣਾ ਦਿਮਾਗ ਫਰੈਸ਼ ਕਰਨਾ ਹੁੰਦਾ ਸੀ। ਪਰ ਉਹ ਮੇਰੇ ਸਾਹਮਣੇ ਬੈਠਾ ਬੰਦਾ ਨਾ ਜਾਣੇ ਕਿਉਂ ਉਹਨਾਂ ਸਭ ਤੋਂ ਅਲੱਗ ਲੱਗਿਆ ਮੈਨੂੰ। ਉਹ ਵੀ ਬੜੀ ਦਿਲਚਸਪੀ ਨਾਲ ਮੇਰੀ ਕਹਾਣੀ ਸੁਣ ਰਿਹਾ ਸੀ। ਹੌਲੀ-ਹੌਲੀ ਕਰਕੇ ਮੇਰੇ ਸਾਹਮਣੇ ਹਨੇਰਾ ਆਉਣ ਲੱਗਿਆ ਤਾਂ ਉਸਨੇ ਫਰਿੱਜ ਵਿੱਚੋਂ ਇੱਕ ਬੋਤਲ ਕੱਢੀ ਤੇ ਗਲਾਸ ਵਿੱਚ ਪਾ ਕੇ ਮੈਨੂੰ ਦਿੱਤੀ। ਮੈਂ ਚੁੱਪਚਾਪ ਪੀ ਲਿਆ। ਮੈਨੂੰ ਲੱਗਿਆ ਸ਼ਰਾਬ ਹੈ, ਪਰ ਉਹ ਤਾਂ ਨਿੰਬੂ ਪਾਣੀ ਸੀ ਜੋ ਸ਼ਾਇਦ ਮੇਰਾ ਨਸ਼ਾ ਉਤਾਰਨ ਲਈ ਮੈਨੂੰ ਪਿਆਇਆ ਗਿਆ। ਉਹ ਪੀਣ ਦੇ ਬਾਅਦ ਹੌਲੀ-ਹੌਲੀ ਕਰਕੇ ਮੈਨੂੰ ਹੋਸ਼ ਆਉਣ ਲੱਗਿਆ। ਮੈਂ ਕਿਹਾ, ਮੈਨੂੰ ਤੂੰ ਹੋਸ਼ ਵਿੱਚ ਲਿਆ ਕੇ ਦਰਦ ਤਕਲੀਫ ਦੇਣਾ ਚਾਹੁੰਦਾ ਹੈ? ਸ਼ਾਇਦ ਤੈਨੂੰ ਔਰਤਾਂ ਦੀਆਂ ਚੀਕਾਂ ਸੁਣਨ ਵਿੱਚ ਜ਼ਿਆਦਾ ਮਜ਼ਾ ਆਉਂਦਾ ਹੈ। ਉਹ ਮੇਰੀ ਗੱਲ ਸੁਣ ਕੇ ਮੁਸਕਰਾਉਣ ਲੱਗਿਆ ਤੇ ਕਹਿੰਦਾ, ਤੇਰੇ ਨਾਲ ਗੱਲ ਕਰਨ ਦੇ ਲਈ ਤੇਰਾ ਹੋਸ਼ ਵਿੱਚ ਆਉਣਾ ਬਹੁਤ ਜ਼ਰੂਰੀ ਹੈ। ਮੈਂ ਕਿਹਾ, ਇੰਨੇ ਪੈਸੇ ਤੂੰ ਸਿਰਫ ਮੇਰੇ ਨਾਲ ਗੱਲਾਂ ਕਰਨ ਲਈ ਦਿੱਤੇ ਨੇ? ਉਸਨੇ ਕਿਹਾ, ਮੈਨੂੰ ਔਰਤਾਂ ਨੂੰ ਤਕਲੀਫ ਦੇਣਾ ਪਸੰਦ ਨਹੀਂ। ਮੇਰੀ ਨਜ਼ਰ ਵਿੱਚ ਔਰਤ ਰੱਬ ਆ ਤੇ ਰੱਬ ਦਾ ਦਿੱਤਾ ਖੂਬਸੂਰਤ ਤੋਹਫ਼ਾ ਹੈ। ਉਸ ਦੀ ਗੱਲ ਤੇ ਮੈਂ ਹੱਸ ਪਈ ਤੇ ਕਿਹਾ, ਤੇਰੇ ਵਰਗੀ ਸੋਚ ਰੱਖਣ ਵਾਲੇ ਇਨਸਾਨਾਂ ਨੂੰ ਮੇਰੇ ਵਰਗੀਆਂ ਕੁੜੀਆਂ ਨਾਲ ਕੋਈ ਮਤਲਬ ਨਹੀਂ। ਮੈਨੂੰ ਆਪਣੇ ਘਰ ਕਿਉਂ ਲੈ ਕੇ ਆਇਆ? ਤੈਨੂੰ ਤਾਂ ਕੋਈ ਕਿਸੇ ਸ਼ਰੀਫ ਕੁੜੀ ਨੂੰ ਆਪਣੇ ਘਰ ਲਿਆਉਣਾ ਚਾਹੀਦਾ ਸੀ। ਮੇਰਾ ਤਾਂ ਹਰ ਰਾਤ ਸੌਦਾ ਹੁੰਦਾ ਹੈ। ਉਸਨੇ ਕਿਹਾ ਕਿ ਮੇਰੇ ਲਈ ਤੂੰ ਬਾਕੀ ਔਰਤਾਂ ਦੇ ਬਰਾਬਰ ਹੀ ਹੈ, ਕਿਉਂਕਿ ਇਹ ਸਭ ਆਪਣੀ ਮਰਜ਼ੀ ਨਾਲ ਨਹੀਂ ਕਰਦੀ, ਤੇਰੇ ਤੋਂ ਇਹ ਜ਼ਬਰਦਸਤੀ ਕਰਾਇਆ ਜਾਂਦਾ ਹੈ। ਤੇਰੀ ਵੀ ਖੁਆਇਸ਼ ਹੋਵੇਗੀ ਕਿ ਤੂੰ ਕਿਸੇ ਦੀ ਪਤਨੀ ਬਣੇ, ਤੇਰੀ ਵੀ ਇੱਕ ਆਪਣੀ ਫੈਮਿਲੀ ਹੋਵੇ। ਉਹ ਮੇਰੀਆਂ ਅੱਖਾਂ ਵਿੱਚ ਅੱਖਾਂ ਪਾ ਕੇ ਇਹ ਸਾਰੀਆਂ ਗੱਲਾਂ ਕਹਿ ਰਿਹਾ ਸੀ। ਮੈਂ ਸੋਚ ਰਹੀ ਸੀ ਕਿ ਸ਼ਾਇਦ ਮੇਰੇ ਅੰਦਰ ਦਾ ਹਾਲ ਮੇਰੀਆਂ ਅੱਖਾਂ ਵਿੱਚ ਪੜ੍ਹ ਰਿਹਾ ਹੈ। ਮੇਰੇ ਤੋਂ ਜ਼ਿਆਦਾ ਦੇਰ ਉਸ ਨਾਲ ਨਜ਼ਰ ਨਾ ਮਿਲਾਈ ਗਈ, ਇਸ ਲਈ ਮੈਂ ਇੱਧਰ ਉੱਧਰ ਦੇਖਣ ਲੱਗੀ। ਮੈਂ ਕਿਹਾ, ਜਿਸ ਕੰਮ ਲਈ ਤੂੰ ਮੈਨੂੰ ਲੈ ਕੇ ਆਇਆ ਹੈ ਉਹ ਜਲਦੀ ਕਰ ਤੇ ਮੈਨੂੰ ਚੱਲਦਾ ਕਰ। ਮੇਰੀਆਂ ਮੈਂ ਤੇਰੀਆਂ ਇਸ ਤਰ੍ਹਾਂ ਦੀਆਂ ਗੱਲਾਂ ਵਿੱਚ ਆਪਣਾ ਦਿਮਾਗ ਖਰਾਬ ਕਰਨ ਵਾਲੀ ਨਹੀਂ। ਮੇਰਾ ਨਸ਼ਾ ਪੂਰੀ ਤਰ੍ਹਾਂ ਉਤਰ ਚੁੱਕਿਆ ਸੀ, ਪਰ ਉਹ ਬਜਾਏ ਮੇਰੇ ਨੇੜੇ ਆਉਣ ਦੇ ਉੱਠ ਕੇ ਅਲਮਾਰੀ ਦੇ ਵਿੱਚੋਂ ਕੱਪੜੇ ਕੱਢਣ ਲੱਗਿਆ ਤੇ ਬਾਥਰੂਮ ਚਲਾ ਗਿਆ। ਮੈਨੂੰ ਲੱਗਿਆ ਸ਼ਾਇਦ ਉਹ ਮੇਰੇ ਨੇੜੇ ਆਉਣ ਤੋਂ ਪਹਿਲਾਂ ਫਰੈਸ਼ ਹੋਣਾ ਚਾਹੀਦਾ। ਮੈਂ ਬੈੱਡ ਦੇ ਨਾਲ ਢੋਅ ਲਾ ਕੇ ਅੱਖਾਂ ਬੰਦ ਕਰਕੇ ਬੈਠ ਗਈ। ਮੈਨੂੰ ਨੀਂਦ ਬਹੁਤ ਜ਼ਿਆਦਾ ਆ ਰਹੀ ਸੀ, ਪਰ ਮੈਂ ਸੌਣਾ ਨਹੀਂ ਚਾਹੁੰਦੀ ਸੀ, ਇਸ ਲਈ ਉਸ ਦਾ ਇੰਤਜ਼ਾਰ ਕਰਨ ਲੱਗੀ।
ਜਦੋਂ ਉਹ ਨਹਾ ਕੇ ਨਿਕਲਿਆ ਤਾਂ ਉਸਦੇ ਗਿੱਲੇ ਵਾਲ ਤੇ ਗਿੱਲਾ ਸਰੀਰ ਦੇਖ ਕੇ ਮੈਂ ਹੈਰਾਨ ਰਹਿ ਗਈ। ਮੈਂ ਟਿਕਟਿਕੀ ਲਗਾ ਕੇ ਉਸਨੂੰ ਦੇਖਣ ਲੱਗੀ। ਉਹ ਬਹੁਤ ਹੈਂਡਸਮ ਤੇ ਸੋਹਣਾ ਸੀ। ਅੱਜ ਤੱਕ ਮੇਰਾ ਜਿੰਨਾ ਵੀ ਬੰਦਿਆਂ ਨਾਲ ਪਾਲਾ ਪਿਆ ਸੀ, ਜ਼ਿਆਦਾਤਰ ਉਹ ਪੰਜਾਹ ਸਾਲ ਦੇ ਲਗਭਗ ਹੁੰਦੇ ਸੀ। ਉਹ ਆਪਣੀਆਂ ਪਤਨੀਆਂ ਦੇ ਸਤਾਏ ਹੋਏ ਘਰੋਂ ਨਿਕਲਦੇ ਸੀ ਤੇ ਆਪਣਾ ਸਾਰਾ ਗੁੱਸਾ ਮੇਰੇ ਤੇ ਕੱਢ ਦਿੰਦੇ ਸੀ। ਉਹਨਾਂ ਵਿੱਚੋਂ ਕੋਈ ਵੀ ਮੈਨੂੰ ਇਨਸਾਨ ਨਹੀਂ ਸਮਝਦਾ ਸੀ ਤੇ ਨਾ ਹੀ ਅੱਜ ਤੱਕ ਕਿਸੇ ਨੂੰ ਮੈਂ ਜੀਅ ਭਰ ਕੇ ਦੇਖਿਆ ਸੀ। ਪਰ ਇਹ ਨੌਜਵਾਨ ਬਹੁਤ ਸੋਹਣਾ ਸੀ। ਉਸ ਤੋਂ ਨਜ਼ਰਾਂ ਹਟਾਉਣਾ ਮੁਸ਼ਕਲ ਹੋ ਰਿਹਾ ਸੀ। ਖੈਰ, ਉਹ ਜਿੰਨਾ ਸੋਹਣਾ ਸੀ, ਉਸ ਦੀ ਹੈਵਾਨੀਅਤ ਦਾ ਅੰਦਾਜ਼ਾ ਅਜੇ ਮੈਨੂੰ ਹੋਣ ਵਾਲਾ ਸੀ। ਇਸ ਲਈ ਮੈਨੂੰ ਉਸ ਦੀ ਸ਼ਖਸੀਅਤ ਵਿੱਚ ਦਿਲਚਸਪੀ ਲੈਣ ਦੀ ਬਹੁਤ ਜ਼ਿਆਦਾ ਜ਼ਰੂਰਤ ਨਹੀਂ ਸੀ। ਉਸਨੇ ਕਿਹਾ, ਸ਼ਾਇਦ ਤੇਰਾ ਸਿਰ ਦਰਦ ਹੋ ਰਿਹਾ, ਇਸ ਲਈ ਮੈਂ ਤੇਰੇ ਲਈ ਕੌਫੀ ਬਣਾ ਕੇ ਲਿਆਉਂਦਾ ਹਾਂ। ਉਦੋਂ ਤੱਕ ਤੂੰ ਫਰੈਸ਼ ਹੋ ਜਾ। ਇਹ ਕਹਿ ਕੇ ਉਹ ਕਮਰੇ ਵਿੱਚੋਂ ਨਿਕਲ ਗਿਆ, ਪਰ ਮੈਂ ਆਪਣੀ ਜਗ੍ਹਾ ਤੇ ਬੈਠੀ ਰਹੀ, ਕਿਉਂਕਿ ਮੈਂ ਸਾਰੀ ਤਿਆਰੀ ਕਰਕੇ ਆਈ ਸੀ। ਮੈਂ ਕਮਰੇ ਵਿੱਚ ਦੇਖਣ ਲੱਗੀ। ਉਸ ਦਾ ਕਮਰਾ ਬਹੁਤ ਸਿੰਪਲ ਤੇ ਸਾਦਾ ਸੀ। ਨਾ ਹੀ ਉਹ ਸ਼ਕਲ ਤੋਂ ਕੋਈ ਲੋਫਰ ਤੇ ਬਦਚਲਣ ਇਨਸਾਨ ਲੱਗਦਾ ਸੀ ਤੇ ਨਾ ਹੀ ਉਸਦੇ ਕਮਰੇ ਵਿੱਚ ਕੋਈ ਇਹੋ ਜਿਹੀ ਚੀਜ਼ ਸੀ ਜੋ ਉਸਦੇ ਗਲਤ ਕਿਰਦਾਰ ਜਾਂ ਗਲਤ ਹੋਣ ਦਾ ਇਸ਼ਾਰਾ ਕਰਦੀ। ਕਮਰੇ ਵਿੱਚ ਇੱਕ ਅਲਮਾਰੀ ਸੀ, ਜਿਸ ਵਿੱਚ ਮੋਟੀਆਂ-ਮੋਟੀਆਂ ਕਿਤਾਬਾਂ ਪਈਆਂ ਹੋਈਆਂ ਸੀ। ਇਸ ਤਰ੍ਹਾਂ ਲੱਗਦਾ ਸੀ ਕਿ ਉਹ ਕਿਤਾਬੀ ਕੀੜਾ ਹੈ ਤੇ ਆਪਣਾ ਜ਼ਿਆਦਾਤਰ ਵਕਤ ਕਿਤਾਬਾਂ ਪੜ੍ਹਨ ਵਿੱਚ ਹੀ ਗੁਜ਼ਾਰਦਾ ਹੈ। ਪਤਾ ਨਹੀਂ ਇਸ ਤਰ੍ਹਾਂ ਦਾ ਕਿਤਾਬੀ ਇਨਸਾਨ ਮੇਰੇ ਪਿੱਛੇ ਕਿਵੇਂ ਪੈ ਗਿਆ। ਮੈਨੂੰ ਬਹੁਤ ਇੰਤਜ਼ਾਰ ਸੀ ਇਸ ਸਵਾਲ ਦੇ ਜਵਾਬ ਦਾ। ਅਚਾਨਕ ਕਮਰੇ ਦਾ ਦਰਵਾਜ਼ਾ ਖੁੱਲ੍ਹਿਆ। ਉਹ ਕੌਫੀ ਦੇ ਦੋ ਕੱਪ ਲੈ ਕੇ ਮੇਰੇ ਨੇੜੇ ਇੱਕ ਕੁਰਸੀ ਤੇ ਬੈਠ ਗਿਆ। ਇੱਕ ਕੱਪ ਮੈਨੂੰ ਫੜਾ ਕੇ ਦੂਜਾ ਆਪਣੇ ਮੂੰਹ ਨੂੰ ਲਗਾ ਲਿਆ। ਅੱਧੀ ਰਾਤ ਤੋਂ ਜ਼ਿਆਦਾ ਬੀਤ ਚੁੱਕੀ ਸੀ। ਉਸਦੇ ਇਰਾਦਿਆਂ ਦਾ ਅਜੇ ਤੱਕ ਮੈਨੂੰ ਨਹੀਂ ਪਤਾ ਚੱਲ ਰਿਹਾ ਸੀ ਉਹ ਕੀ ਚਾਹੁੰਦਾ ਹੈ। ਮੈਂ ਕੌਫੀ ਦਾ ਘੁੱਟ ਭਰਿਆ ਤਾਂ ਕੌਫੀ ਬਹੁਤ ਮਜ਼ੇਦਾਰ ਸੀ।
ਉਸਨੇ ਕਿਹਾ, ਤੂੰ ਕਦੋਂ ਤੋਂ ਇਸ ਜਗ੍ਹਾ ਤੇ ਰਹਿੰਦੀ ਹੈਂ? ਤੂੰ ਇੱਥੋਂ ਨਿਕਲਣ ਦੀ ਕੋਸ਼ਿਸ਼ ਨਹੀਂ ਕੀਤੀ? ਤਾਂ ਮੈਂ ਕਿਹਾ, ਇੱਕ ਵਾਰ ਕੁੜੀ ਉੱਥੇ ਚਲੀ ਜਾਏ ਤਾਂ ਆਪਣੀ ਇੱਜ਼ਤ ਗਵਾ ਬੈਠੇ ਤਾਂ ਫਿਰ ਚਾਹੇ ਉਹ ਉੱਥੋਂ ਨਿਕਲ ਵੀ ਆਵੇ ਤਾਂ ਵੀ ਉਸਨੂੰ ਕੋਈ ਟਿਕਾਣਾ ਦੇਣ ਵਾਲਾ ਨਹੀਂ ਹੁੰਦਾ, ਕਿਉਂਕਿ ਸ਼ਰਾਫਤ ਦਾ ਲਿਬਾਸ ਪਹਿਨਣ ਵਾਲੇ ਲੋਕ ਉਹਨਾਂ ਲੋਕਾਂ ਤੋਂ ਜ਼ਿਆਦਾ ਖਤਰਨਾਕ ਹੁੰਦੇ ਨੇ ਜੋ ਇਸ ਤਰ੍ਹਾਂ ਦੇ ਕੰਮ ਕਰਦੇ ਨੇ ਤੇ ਮੇਰੇ ਵਰਗੀਆਂ ਬਦਚਲਣ ਕੁੜੀਆਂ ਨੂੰ ਦੇਖ ਕੇ ਇਸ ਤਰ੍ਹਾਂ ਮੂੰਹ ਮੋੜ ਲੈਂਦੇ ਨੇ ਜਿਵੇਂ ਕੋਈ ਅਛੂਤ ਦਾ ਮਰੀਜ਼ ਦੇਖ ਲਿਆ ਹੋਵੇ। ਹਾਲਾਂਕਿ ਜੇ ਇਹੀ ਸ਼ਰੀਫ ਲੋਕ ਰਾਤ ਨੂੰ ਸਾਡੇ ਕੋਠੇ ਤੇ ਆਉਂਦੇ ਨੇ, ਉਦੋਂ ਅਸੀਂ ਉਹਨਾਂ ਨੂੰ ਬੁਰੀਆਂ ਨਹੀਂ ਲੱਗਦੀਆਂ। ਇਹ ਦੁਨੀਆ ਵੀ ਬਹੁਤ ਅਜੀਬ ਹੈ। ਉਸਨੇ ਕਿਹਾ, ਮੇਰੀ ਸੋਚ ਤਾਂ ਦੁਨੀਆ ਦੇ ਬਿਲਕੁਲ ਅਲੱਗ ਹੈ, ਪਰ ਹਰ ਬੰਦਾ ਇੱਕ ਵਰਗਾ ਨਹੀਂ ਹੁੰਦਾ। ਮੈਂ ਪਰੇਸ਼ਾਨ ਹੋ ਕੇ ਉਸ ਵੱਲ ਦੇਖਣ ਲੱਗੀ ਤੇ ਪੁੱਛਿਆ ਕਿ ਤੇਰੇ ਵਿੱਚ ਤੇ ਉਹਨਾਂ ਵਿੱਚ ਕੀ ਫਰਕ ਹੈ? ਤੂੰ ਵੀ ਤਾਂ ਰਾਤ ਦੇ ਵਕਤ ਮੇਰੀ ਇੰਨੀ ਕੀਮਤ ਅਦਾ ਕਰਕੇ ਮੈਨੂੰ ਇੱਥੇ ਲੈ ਕੇ ਆਇਆ। ਉਸਨੇ ਕਿਹਾ ਕਿ ਮੈਂ ਤੈਨੂੰ ਕਿਸੇ ਹੋਰ ਮਕਸਦ ਦੇ ਲਈ
ਇੱਥੇ ਲੈ ਕੇ ਆਇਆ ਹਾਂ। ਮੈਂ ਹੁਣ ਉਸ ਦੀਆਂ ਗੱਲਾਂ ਸੁਣ ਕੇ ਹੈਰਾਨ ਹੋ ਗਈ, ਕਿਉਂਕਿ ਜੇ ਉਸਨੇ ਆਪਣੀ ਹਵਸ ਪੂਰੀ ਕਰਨੀ ਹੁੰਦੀ ਤਾਂ ਕਦੋਂ ਦੀ ਕਰ ਲੈਂਦਾ, ਕਿਉਂਕਿ ਮੈਨੂੰ ਇੱਥੇ ਆਏ ਹੋਏ ਬਹੁਤ ਟਾਈਮ ਹੋ ਗਿਆ ਸੀ। ਉਸਨੇ ਮੈਨੂੰ ਹੱਥ ਤੱਕ ਨਹੀਂ ਲਗਾਇਆ। ਉਸਨੇ ਕਿਹਾ ਕਿ ਮੈਂ ਤੇਰੀ ਮਦਦ ਕਰਨਾ ਚਾਹੁੰਦਾ ਹਾਂ, ਤੇਰੇ ਵਰਗੀਆਂ ਬੇਸਹਾਰਾ ਕੁੜੀਆਂ ਦੀ ਵੀ, ਜੋ ਹਾਲਾਤਾਂ ਦੀਆਂ ਸਤਾਈਆਂ ਹੋਈਆਂ ਨੇ ਤੇ ਇੱਥੇ ਭੇਜ ਦਿੱਤੀਆਂ ਜਾਂਦੀਆਂ ਨੇ। ਮੈਂ ਕਿਹਾ, ਤੂੰ ਮੇਰੀ ਮਦਦ ਕੀ ਕਰੇਂਗਾ? ਮੈਂ ਖੁਦ ਆਪਣੀ ਮਦਦ ਨਹੀਂ ਕਰਨਾ ਚਾਹੁੰਦੀ ਤੇ ਨਾ ਹੀ ਮੇਰੇ ਵਰਗੀਆਂ ਕੁੜੀਆਂ ਜੋ ਆਪਣੀ ਇੱਜ਼ਤ ਗਵਾ ਬੈਠੀਆਂ ਨੇ। ਇਸ ਦੁਨੀਆ ਵਿੱਚ ਜੋ ਸਭ ਤੋਂ ਕੀਮਤੀ ਚੀਜ਼ ਇਨਸਾਨ ਦੇ ਕੋਲ, ਖਾਸ ਕਰਕੇ ਇੱਕ ਔਰਤ ਦੇ ਕੋਲ ਹੁੰਦੀ ਹੈ, ਉਹ ਹੈ ਇੱਜ਼ਤ। ਜੇ ਉਹ ਗਵਾ ਬੈਠੇ ਤਾਂ ਉਹ ਇਸ ਦੁਨੀਆ ਵਿੱਚ ਕੋਈ ਵੀ ਸ਼ਰੀਫ ਮੁੰਡਾ ਉਸ ਨੂੰ ਅਪਣਾਉਣ ਨੂੰ ਤਿਆਰ ਨਹੀਂ ਹੁੰਦਾ। ਫਿਰ ਚੰਗਾ ਹੀ ਹੈ ਨਾ ਕਿ ਦੁਨੀਆ ਦੇ ਧੱਕੇ ਧੁੱਕੇ ਖਾ ਕੇ ਦੀ ਬਜਾਏ ਅਸੀਂ ਉੱਥੇ ਕੋਠੇ ਤੇ ਬੈਠੀਆਂ ਰਹਿਣ, ਕਿਉਂਕਿ ਸਾਡੇ ਵਰਗੀਆਂ ਕੁੜੀਆਂ ਨੂੰ ਇਹ ਸਮਾਜ ਕਬੂਲ ਨਹੀਂ ਕਰਦਾ, ਚਾਹੇ ਅਸੀਂ ਜ਼ਬਰਦਸਤੀ ਇੱਥੇ ਲਿਆਂਦੀਆਂ ਗਈਆਂ ਹੋਈਏ ਜਾਂ ਆਪਣੀ ਖੁਸ਼ੀ ਨਾਲ ਆਈਏ। ਉਸਨੇ ਕਿਹਾ ਕਿ ਮੈਂ ਤੈਨੂੰ ਕਿਹਾ ਨਾ, ਹਰ ਇੱਕ ਬੰਦਾ ਇੱਕ ਵਰਗਾ ਨਹੀਂ ਹੁੰਦਾ। ਸ਼ਾਇਦ ਤੇਰਾ ਪੱਲਾ ਮੇਰੇ ਵਰਗੇ ਬੰਦਿਆਂ ਨਾਲ ਅੱਜ ਤੱਕ ਪਿਆ ਨਹੀਂ, ਇਸ ਲਈ ਤੂੰ ਇਹੋ ਜਿਹੀਆਂ ਗੱਲਾਂ ਕਰ ਰਹੀ ਹੈ। ਪਰ ਫਿਕਰ ਨਾ ਕਰ, ਬਹੁਤ ਜਲਦ ਤੇਰੀ ਸੋਚ ਬਦਲ ਜਾਏਗੀ। ਮੈਂ ਕਿਹਾ, ਤੂੰ ਮੇਰੇ ਤੋਂ ਕੀ ਚਾਹੁੰਦਾ? ਉਸਨੇ ਕਿਹਾ, ਪਹਿਲਾਂ ਤੈਨੂੰ ਭਰੋਸਾ ਦਿਵਾਉਣਾ ਜ਼ਰੂਰੀ ਹੈ ਤੇ ਫਿਰ ਮੈਂ ਤੈਨੂੰ ਦੱਸਾਂਗਾ ਕਿ ਮੈਂ ਤੇਰੇ ਤੋਂ ਕੀ ਚਾਹੁੰਦਾ ਹਾਂ। ਮੈਂ ਕਿਹਾ, ਮੇਰਾ ਭਰੋਸਾ ਤੂੰ ਕਿਵੇਂ ਜਿੱਤ ਸਕਦਾ ਹੈ, ਜਦੋਂ ਕਿ ਆਪਾਂ ਪਹਿਲੀ ਵਾਰ ਮਿਲੇ ਹਾਂ? ਉਸਨੇ ਕਿਹਾ ਕਿ ਮੈਂ ਇੱਕ ਨਜ਼ਰ ਵਿੱਚ ਅਗਲੇ ਬੰਦੇ ਨੂੰ ਪਛਾਣ ਲੈਂਦਾ ਹਾਂ ਕਿ ਇਹ ਭਰੋਸੇ ਦੇ ਕਾਬਿਲ ਹੈ ਜਾਂ ਨਹੀਂ। ਮੈਨੂੰ ਤੂੰ ਭਰੋਸਾ ਦੇ ਕਾਬਿਲ ਲੱਗੀ, ਇਸ ਲਈ ਮੈਂ ਤੈਨੂੰ ਇੱਥੇ ਲੈ ਕੇ ਆਇਆ। ਮੈਂ ਜਾਣਦਾ ਹਾਂ ਤੂੰ ਸਰਬਜੀਤ ਤੋਂ ਬਹੁਤ ਤੰਗ ਆ ਚੁੱਕੀ ਆਂ। ਤੂੰ ਨਹੀਂ ਜਾਣਦੀ ਕਿ ਇਹ ਔਰਤ ਕਿੰਨੀ ਖਤਰਨਾਕ ਹੈ। ਇਸ ਦੇ ਇਹੋ ਜਿਹੇ ਲੋਕਾਂ ਨਾਲ ਤਾਲੁਕ ਨੇ ਜੋ ਕੁੜੀਆਂ ਨੂੰ ਨਸ਼ਾ ਕਰਾਉਂਦੇ ਨੇ ਤੇ ਇਹੋ ਜਿਹੇ ਟਿਕਾਣਿਆਂ ਤੇ ਲਿਆਉਂਦੇ ਨੇ ਤੇ ਉਹਨਾਂ ਤੋਂ ਗਲਤ ਕੰਮ ਕਰਾਉਂਦੇ ਨੇ। ਜ਼ਿਆਦਾਤਰ ਇਹ ਕੰਮ ਜ਼ਬਰਦਸਤੀ ਕਰਵਾਏ ਜਾਂਦੇ ਨੇ। ਉਹਨਾਂ ਕੁੜੀਆਂ ਨੂੰ ਜ਼ਬਰਦਸਤੀ ਕਿਸੇ ਕਾਲਜ, ਯੂਨੀਵਰਸਿਟੀ ਜਾਂ ਸਕੂਲ ਤੋਂ ਅਗਵਾ ਕੀਤਾ ਜਾਂਦਾ ਹੈ, ਜਾਂ ਕੋਈ ਹਾਲਾਤਾਂ ਦੀਆਂ ਸਤਾਈਆਂ ਹੋਈਆਂ ਘਰੋਂ ਭੱਜੀ ਹੋਈ ਕੁੜੀ ਹੁੰਦੀ ਹੈ, ਜਿਸ ਨੂੰ ਉਹਨਾਂ ਆਸ਼ਿਕਾਂ ਨੇ ਘੱਟ ਕੀਮਤ ਤੇ ਵੇਚ ਦਿੰਦੇ ਨੇ। ਉਹ ਆਸ਼ਿਕ ਜੋ ਉਹਨਾਂ ਦੇ ਨਾਲ ਪਿਆਰ ਦੇ ਦਾਅਵੇ ਕਰਦੇ ਨੇ ਤੇ ਵਿਆਹ ਕਰਨ ਦੇ ਸੁਪਨੇ ਦਿਖਾਉਂਦੇ ਨੇ, ਫਿਰ ਉਹਨਾਂ ਨੂੰ ਇਹ ਜ਼ੁਲਮ ਜ਼ਾਲਮ ਲੋਕਾਂ ਦੇ ਹੱਥਾਂ ਵਿੱਚ ਵੇਚ ਦਿੰਦੇ ਨੇ। ਮੈਂ ਇਸ ਗੈਂਗ ਦੇ ਸਰਦਾਰ ਤੱਕ ਪਹੁੰਚਣਾ ਚਾਹੁੰਦਾ ਹਾਂ। ਇਹ ਸਭ ਵਿੱਚ ਤੂੰ ਹੀ ਮੇਰੀ ਮਦਦ ਕਰੇਂਗੀ, ਕਿਉਂਕਿ ਉਹ ਸਰਬਜੀਤ ਦੇ ਬਹੁਤ ਨੇੜੇ ਹੈ ਤੇ ਉਹ ਉਸ ਨੂੰ ਅਕਸਰ ਹੀ ਮਿਲਣ ਆਉਂਦਾ ਜਾਂਦਾ ਹੈ। ਸਰਬਜੀਤ ਅਕਸਰ ਕੁੜੀਆਂ ਉਸ ਤੋਂ ਲੈਂਦੀ ਹੈ। ਜੇ ਤੂੰ ਉਸ ਦੇ ਬਾਰੇ ਕੁਝ ਵੀ ਜਾਣਦੀ ਹੈ ਤਾਂ ਮੈਨੂੰ ਦੱਸ ਦੇ, ਜੇ ਨਹੀਂ ਜਾਣਦੀ ਤਾਂ ਮੈਨੂੰ ਪਤਾ ਕਰ ਦੇ। ਮੈਂ ਤੈਨੂੰ ਮੂੰਹ ਮੰਗੀ ਕੀਮਤ ਦੇਣ ਨੂੰ ਤਿਆਰ ਹਾਂ, ਬਲਕਿ ਤੇਰੀ ਮਨਪਸੰਦ ਜ਼ਿੰਦਗੀ ਤੈਨੂੰ ਦੇਣ ਨੂੰ ਤਿਆਰ ਹਾਂ, ਕਿਉਂਕਿ ਤੂੰ ਮੈਨੂੰ ਬਹੁਤ ਭਰੋਸੇਮੰਦ ਲੱਗਦੀ। ਮੈਂ ਚਾਹੁੰਦਾ ਹਾਂ ਤੈਨੂੰ ਇਸ ਦਲਦਲ ਵਿੱਚੋਂ ਕੱਢਾਂ ਤੇ ਤੇਰੇ ਵਰਗੀਆਂ ਇਹੋ ਜਿਹੀਆਂ ਹੋਰ ਵੀ ਕੁੜੀਆਂ ਨੇ ਉਹਨਾਂ ਦੇ ਗੈਂਗ ਸਰਦਾਰ ਤੱਕ ਪਹੁੰਚ ਕਰਕੇ ਮੈਂ ਇਹ ਕੰਮ ਕਰ ਸਕਦਾ। ਮੈਂ ਉਸ ਨੂੰ ਹੈਰਾਨੀ ਨਾਲ ਦੇਖ ਰਹੀ ਸੀ। ਮੈਂ ਕਿਹਾ, ਇੰਨਾ ਵੱਡਾ ਕੰਮ ਇਹ ਮੈਂ ਕਿਵੇਂ ਕਰ ਸਕਦੀ ਹਾਂ? ਤੂੰ ਮੇਰੇ ਤੇ ਕਿਵੇਂ ਭਰੋਸਾ ਕਰ ਸਕਦਾ ਹੈ? ਕੀ ਪਤਾ ਹੈ ਇੱਥੋਂ ਜਾਂਦੇ ਹੀ ਸਰਬਜੀਤ ਨੂੰ ਸਭ ਕੁਝ ਸੱਚ-ਸੱਚ ਮੈਂ ਦੱਸ ਦਿਆਂ। ਉਸਨੇ ਕਿਹਾ, ਤੂੰ ਇਹੋ ਜਿਹਾ ਬਿਲਕੁਲ ਨਹੀਂ ਕਰੇਂਗੀ, ਮੈਂ ਜਾਣਦਾ ਹਾਂ। ਜੇ ਤੂੰ ਇਹੋ ਜਿਹੀ ਕੁੜੀ ਹੁੰਦੀ ਤਾਂ ਕਦੇ ਵੀ ਮੈਂ ਤੈਨੂੰ ਇੱਥੇ ਆਪਣੀ ਪਰਸਨਲ ਜਗ੍ਹਾ ਤੇ ਨਹੀਂ ਲੈ ਕੇ ਆਉਂਦਾ। ਮੈਂ ਕਿਹਾ, ਕੌਣ ਹੈ ਤੂੰ ਤੇ ਇਹ ਸਭ ਕਿਉਂ ਕਰਨਾ ਚਾਹੁੰਦਾ? ਤੈਨੂੰ ਇਹ ਸਭ ਕਰਕੇ ਕੀ ਹਾਸਲ ਹੋ ਜਾਏਗਾ? ਉਸਨੇ ਕਿਹਾ ਕਿ ਮੈਂ ਇੱਕ ਪੁਲਿਸ ਅਫਸਰ ਹਾਂ ਤੇ ਮੇਰਾ ਮਿਸ਼ਨ ਇਹੀ ਹੈ ਜੋ ਮੈਂ ਤੈਨੂੰ ਦੱਸ ਚੁੱਕਿਆ ਹਾਂ। ਹੁਣ ਮੈਂ ਸਮਝੀ ਸੀ ਕਿ ਉਸਦੇ ਕਮਰੇ ਵਿੱਚ ਇੰਨੀਆਂ ਕਿਤਾਬਾਂ ਕਿਉਂ ਪਈਆਂ ਸੀ। ਮੈਂ ਕਿਹਾ ਕਿ ਮੈਂ ਇਹੋ ਜਿਹਾ ਕੁਝ ਵੀ ਨਹੀਂ ਕਰ ਸਕਦੀ। ਉਸਨੇ ਕਿਹਾ, ਤੈਨੂੰ ਅੰਦਾਜ਼ਾ ਵੀ ਨਹੀਂ ਕਿ ਤੇਰੇ ਨਾਲ ਅੱਗੇ ਕੀ ਹੋਣ ਜਾ ਰਿਹਾ। ਉਸਨੇ ਕਿਹਾ ਕਿ ਮੈਨੂੰ ਆਪਣੇ ਸੁਰਾਗ ਤੋਂ ਪਤਾ ਚੱਲਿਆ ਹੈ ਕਿ ਬਹੁਤ ਜਲਦ ਸਰਬਜੀਤ ਆਪਣੇ ਕੋਠੇ ਦੀਆਂ ਸੋਹਣੀਆਂ ਕੁੜੀਆਂ ਇਸ ਗੈਂਗ ਸਰਦਾਰ ਨੂੰ ਵੇਚਣ ਦਾ ਇਰਾਦਾ ਕਰ ਰਹੀ ਹੈ। ਉਹਨਾਂ ਕੁੜੀਆਂ ਵਿੱਚ ਤੂੰ ਵੀ ਹੈ, ਪਤਾ ਹੈ ਉਹ।